ਕਾਸ਼ਵੀ, ਬੱਸ ਕਰ ਦੇ ਨਾ, ਫੋਨ ਨਹੀਂ ਵੇਖੀਦਾ। ਫੇਰ ਵੇਲਾ ਮੈਂ ਕਿਹਾ ਨਾ ਬੱਸ ਕਰ ਦੇ ਨਾ, ਨਹੀਂ ਫੋਨ ਵੇਖੀਦਾ।
ਕਾਸ਼ਵੀ, ਚਾਚੂ ਦਾ ਫੋਨ ਕਿੱਥੇ ਆ?
ये।
ਮੈਂ ਜਾਵਾਂ, ਕੁਝ ਖਾਣਾ ਤੇ ਨਹੀਂ?
नहीं।
ਅੱਛਾ, ਬਾਏ।
बाय।
ਇਦਾਂ ਬਾਏ ਕਹੀਦੀ ਆ? ਹੂੰ।
चाचू, मेरे चॉकलेट लेते आना, अगर अगर नहीं लाए ना, मैं चाची तो बता दूंगी।
चाची को क्या बताना है?
अ- आ- आपके ना गर्लफ्रेंड है।
ਕਾਸ਼ਵੀ, ਜਲਦੀ ਦੱਸ ਕੀ ਕਹਿ ਰਹੀ ਹੈ?
चाचू दी है ना गर्लफ्रेंड है।
अच्छा, मेरे को तो तूने बताया नहीं।
कौन सी मेरी गर्लफ्रेंड है जो तेरे को पता है?
मुझे मुझे सब कुछ पता होता है।
तेरे को किसने बताया मेरी गर्लफ्रेंड है?
मुझे सब कुछ पता होता है।
ਬੱਚੇ ਨਾ ਝੂਠ ਨਹੀਂ ਬੋਲਦੇ, ਜੇ ਹੋਗੇ ਨਾ ਤਾਂ ਦੀ ਕਿਹਾ ਵਾ।
ਉਹ ਯਾਰ, ਤੈਨੂੰ ਪਤਾ ਤੇ ਆ, ਇਹ ਕੁਝ ਵੀ ਬੋਲਦੀ ਆ।
सच में है चाचू।
नहीं नहीं, बता काशवी, सच में है इनकी गर्लफ्रेंड? तेरे को किसने बताया?
मुझे पता है।
तूने देखी कहीं पे?
मैंने ना आपके फोन में देखता है।
अरे, फोन में तो है ही नहीं कुछ।
मैंने देखता है, मैंने सर्च कर लिया था।
ਸਰਚ ਕੀਤਾ ਸੀ? ਕੀ ਮਤਲਬ?
ਕੀ ਹੋ ਰਿਹਾ ਹੈ?
ਹਾਂਜੀ, ਆਜੋ ਦੀਦੀ।
ਕੀ ਸਰਚ ਕੀਤਾ ਸੀ ਕਾਸ਼ਵੀ?
चाचू की ना गर्लफ्रेंड है।
ਤੂੰ ਨਾ ਅੱਜ ਕੱਲ ਸਟੋਰੀਆਂ ਘੱਟ ਦੇਖਿਆ ਕਰ।
ਤੇ ਗਰਲਫ੍ਰੈਂਡ ਵੀ ਇਹਨੇ ਸਰਚ YouTube ਤੋਂ ਕੀਤੀ ਆ।
ਇਹ ਬਸ ਇਦਾਂ ਹੀ ਬੋਲਦੀ ਰਹਿੰਦੀ ਆ। ਚੱਲ ਆ ਕਾਸ਼ਵੀ, ਆਪਾਂ ਚੱਲੀਏ।
ਬਸ ਹੁਣ ਹੋ ਗਿਆ ਯਕੀਨ?
ਸੱਚੀ ਮੈਂ ਤਾਂ ਡਰ ਹੀ ਗਈ ਜਦੋਂ ਇਹਨੇ ਮੈਨੂੰ ਦੱਸਿਆ ਕਿ ਚਾਚੀ ਦੀ ਗਰਲਫ੍ਰੈਂਡ ਹੈ।
ਸਰਚ ਕੀਤੀ ਉਹਨੇ।
ਸਾਹਿਲ, ਵੇਖ ਲਓ ਬਚਪਨ ਕਿੰਨਾ ਕਿਊਟ ਹੁੰਦਾ ਵਾ ਨਾ, ਉਹਨੂੰ ਕੋਈ ਸਮਝ ਨਹੀਂ ਹੈਗੀ, ਉਹਨੇ ਸਿੱਧਾ ਹੀ ਦੱਸ ਦਿੱਤਾ।
ਕਿਊਟ ਤੇ ਹੁੰਦਾ ਵਾ, ਸ਼ੈਤਾਨੀਆਂ ਭਰਿਆ ਵੀ ਹੁੰਦਾ ਵਾ। ਜੇ ਨਾ ਉਹ ਸਰਚ ਕਹਿੰਦੀ, ਆਪਣਾ ਤਾਂ ਦੋਵਾਂ ਦਾ ਤੇ ਕਲੇਸ਼ ਹੋ ਗਿਆ ਸੀ ਨਾ।
ਇਹ ਤੇ ਗੱਲ ਹੈ, ਮੈਨੂੰ ਤੇ ਪੂਰਾ ਡਾਊਟ ਹੋ ਗਿਆ ਸੀ, ਮੈਂ ਕਿਹਾ ਸ਼ਾਇਦ ਸੱਚੀ ਨੇ ਮੋਬਾਈਲ 'ਚ ਵੇਖੀ ਹੋਵੇ।
ਚੱਲ ਮੈਂ ਨਾ ਜਾਣਾ ਹੁਣ ਕੰਮ ਤੇ, ਕੁਝ ਖਾਣ ਨੂੰ ਲਿਆ ਦੇ ਮੈਨੂੰ।
ਹਾਂਜੀ, ਮੈਂ ਹੁਣੇ ਆਉਂਦੀ ਹਾਂ।
ਜਲਦੀ ਆਈ।
ਹਾਂਜੀ।
ਕਾਸ਼ਵੀ, ਮੈਂ ਨਾ ਮਾਰਕੀਟ ਜਾਣਾ ਹੈ, ਤੂੰ ਮੈਨੂੰ ਦੱਸ ਦੇ ਜੇ ਕੁਝ ਖਾਣਾ ਹੈ ਤੇ ਮੈਂ ਖਿਲਾ ਦਾਂ ਤੈਨੂੰ ਇੱਕ ਵਾਰ।
मुझे भी जाना है।
ਐਪਲ ਖਾਣਾ ਹੈ?
नहीं, मुझे भी जाना है।
ਬੇਟਾ, ਬਾਹਰ ਨਾ ਬਹੁਤ ਗਰਮੀ ਆ, ਨਹੀਂ ਤੇ ਦੇਖ ਲੈ, ਚੱਲ ਤੂੰ ਚੱਲ ਹੀ ਜਾ, ਤੈਨੂੰ ਤੰਗ ਕਰੇਗੀ ਚਾਚੀ ਨੂੰ ਵੀ ਤੂੰ, ਠੀਕ ਹੈ?
ਕਿੱਥੇ ਚਲੇ?
ਸਿਮਰਨ, ਮੈਨੂੰ ਨਾ ਥੋੜਾ ਜਿਹਾ ਕੰਮ ਸੀਗਾ ਮਾਰਕੀਟ ਤੇ ਮੈਂ ਜਿਹੜਾ ਹੋ ਕੇ ਆਈ, ਇਹਨੂੰ ਵੀ ਨਾਲ ਹੀ ਲੈ ਜੰਨੀ ਆ, ਤੇਰੇ ਕੋਲ ਤੇ ਇਹ ਸੰਭਾਲੀ ਨਹੀਂ ਜਾਣੀ।
ਹਾਂਜੀ। ਰਹਿਣ ਦੋ ਦੀਦੀ, ਸਾਹਿਲ ਨੇ ਵੀ ਹੁਣੇ ਚੱਲ ਜਾਣਾ, ਮੈਂ ਘਰੇ ਇਕੱਲੀ, ਕੋਈ ਨਾ ਮੈਂ ਸਾਂਭ ਲੂੰਗੀ ਇਹਨੂੰ। ਚੱਲ ਕਾ
ਬੜਾ ਧਿਆਨ ਰੱਖਣਾ ਪੈਣਾ ਇਹਦਾ, ਬਹੁਤ ਸ਼ੈਤਾਨੀ ਕਰਦੀ ਆ।
ਦੀਦੀ, ਤੁਸੀਂ ਟੈਨਸ਼ਨ ਕਿਉਂ ਲੈਂਦੇ ਜੇ? ਤੁਸੀਂ ਰਮਾਨ ਨਾਲ ਜਾਓ, ਕੋਈ ਨਾ ਮੈਂ ਸਾਂਭ ਲੂੰਗੀ ਇਹਨੂੰ।
ਕਾਸ਼ਵੀ, ਚਾਚੀ ਕੋਲ ਰਹੇਗੀ ਨਾ ਤੂੰ? ਨਹੀਂ ਬੇਟਾ, ਬਾਹਰ ਗਰਮੀ ਬਹੁਤ ਆ, ਤੁਸੀਂ ਰਹੋ ਚਾਚੀ ਕੋਲ, ਠੀਕ ਆ? ਮੈਂ ਬਹੁਤ ਜਲਦੀ ਆ ਜਾਣਾ, ਮੈਨੂੰ ਚੀਜ਼ੀ ਦੱਸ ਦਿਓ ਕੀ ਖਾਣੀ ਆ, ਮੈਂ ਲੈ ਕੇ ਆਵਾਂਗੀ। ਓਕੇ, ਚਲੋ ਜਾਓ ਫਿਰ।
ਚਲੋ।
ਸਿਮਰਨ, ਥੋੜਾ ਧਿਆਨ ਰੱਖੀ ਇਹਦਾ।
ਹਾਂਜੀ ਹਾਂਜੀ, ਕੋਈ ਨਾ।
ਚੱਲ ਸਿਮਰਤ ਕੋ ਰਹਿ ਲੇਗੀ ਨਾ, ਇਹਦੇ ਲਈ ਵੀ ਠੀਕ ਆ। ਬਾਹਰ ਬਹੁਤ ਗਰਮੀ ਆ, ਤਾਂ ਮੈਂ ਸੋਚਿਆ ਸੀ ਇੱਕ ਸ਼ੈਤਾਨ ਬਹੁਤ ਆ ਨਾ, ਤਾਂ ਕਿ ਨਹੀਂ ਕਿ ਚੱਲ ਨਾਲ ਹੀ ਲੈ ਜਾਨੀ ਆ। ਚੱਲ ਆ ਤੇ ਬਹੁਤ ਵਧੀਆ ਹੋ ਗਿਆ।
ਯਾਰ ਤੁਸੀਂ ਫੇਰ ਆ ਗਏ ਜੇ ਰਸੋਈ 'ਚ, ਮੈਂ ਆਪੇ ਸਾਰਾ ਕੰਮ ਕਰ ਲੂੰਗੀ, ਤੁਸੀਂ ਜਾਓ ਹੁਣ।
ਨਹੀਂ ਨਹੀਂ ਸਿਮਰਤ, ਤੂੰ ਉਹਨੂੰ ਸੰਭਾਲੇਂਗੀ ਕਿ ਕੰਮ ਕਰੇਂਗੀ? ਮੈਂ ਨਾ ਜਲਦੀ ਜਲਦੀ ਕਰ ਦੇਣੀ ਆ, ਫੇਰ ਚੱਲ ਜੂੰਗੀ।
ਤੁਸੀਂ ਨਾ ਰਹਿਣ ਦਿਓ, ਮੈਂ ਸਾਹਿਲ ਲਈ ਵੀ ਕੁਝ ਬਣਾਉਣਾ ਖਾਣ ਲਈ, ਮੈਂ ਨਾਲੇ ਬਣਾ ਲੈਣਾ, ਨਾਲੇ ਮੈਂ ਕਿਚਨ ਸਾਫ਼ ਕਰ ਲਈ, ਤੁਸੀਂ ਚੱਲ ਜਾਓ।
ਕਾਸ਼ਵੀ ਨੇ ਤੇ ਇੱਕ ਘੰਟਾ ਹੁਣ ਕੁਛ ਨਹੀਂ ਖਾਣਾ, ਉਹਨੇ ਖਾਦਾ ਆ, ਠੀਕ ਆ?
ਅੱਛਾ।
ਇੱਕ ਘੰਟੇ ਬਾਅਦ ਉਹਨੂੰ ਕੁਛ ਖਵਾ ਦੀ ਜਾਂ ਦੁੱਧ ਦੇ ਦੀ।
ਠੀਕ ਹੈ। ਕੋਈ ਨਾ, ਮੈਂ ਖਵਾ ਦੂੰਗੀ। ਠੀਕ ਹੈ।
ਚੱਲ ਠੀਕ ਆ ਫਿਰ, ਜੇ ਹੋਊਗਾ ਠੀਕ ਆ, ਜੇ ਜ਼ਿਆਦਾ ਤੰਗ ਕਰੇਗੀ ਨਾ ਤੂੰ ਕੰਮ ਰਹਿਣ ਦੇ, ਮੈਂ ਆ ਕੇ ਕਰ ਲੂੰਗੀ।
ਨਹੀਂ ਨਹੀਂ, ਕੋਈ ਨਾ, ਮੈਂ ਕਰ ਲੂੰਗੀ, ਤੁਸੀਂ ਜਾਓ।
ਚੱਲ ਬਾਊ ਠੀਕ ਆ ਫਿਰ।
ਓਕੇ।
ਚੰਗਾ ਫਿਰ ਮੈਂ ਚੱਲਾਂ ਵਾਂ, ਤੇ ਘਰ ਦੇ ਵਿੱਚ ਭਾਬੀ ਨਹੀਂ ਹੈਗੇ, ਧਿਆਨ ਰੱਖੀ ਇਹਦਾ।
ਠੀਕ ਹੈ। ਹਾਂਜੀ, ਕੋਈ ਨਾ।
चाचू मुझे बिस्तर है।
ਹਾਂ।
बाय।
बाय।
मैं ना फिर जल्दी जल्दी आऊंगा, फिर शाम को हम घूमने जाएंगे, ठीक है?
ठीक है।
ध्यान रखना चाची का, चाची अगर शरारतें करे मेरे को फोन कर देना। <laughs> दरवाजा मार लेना।
ਚਲੋ ਠੀਕ ਹੈ ਜੀ। ਹਾਂਜੀ।
अब मुझे पता क्या मजा आता है।
पकड़ लिया, पकड़ लिया, पकड़ लिया।
चलो आप आप अब मैं
नहीं, आप अब छुपो, मैं आपको ढूंढती हूँ, ठीक है?
ठीक है। One two three start.
चलो। One two three. Kashvi, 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 Kashvi. पकड़ लिया। आजो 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 आजो। ਆਂਟੀ ਜੀ ਤੁਸੀਂ ਆ ਜਾਓ, ਸਤਿ ਸ਼੍ਰੀ ਅਕਾਲ।
ਹਾਂ ਪੁੱਤ, ਸਤਿ ਸ੍ਰੀ ਅਕਾਲ ਪੁੱਤ। ਹਾਂ, ਖੇਡਣ ਡਿਆ ਜੇ?
ਹਾਂਜੀ, ਚੱਲ ਕਾਸ਼ਵੀ ਅੰਦਰ ਚੱਲ, ਮੈਂ ਮੁੱਕਾ ਨਾ ਮੈਂ ਨਹੀਂ ਖੇਡੋ ਜਾ ਕੇ। ਹਾਂਜੀ।
ਪੁੱਤ, ਤੂੰ ਨਹੀਂ ਇਹਦੇ ਨਾਲ ਖੇਡਣ, ਤੇ ਇਹਦੀ ਮੰਮੀ ਕਿੱਥੇ ਗਈ ਆ?
ਹਾਂਜੀ, ਦੀਦੀ ਬਾਜ਼ਾਰ ਗਏ ਆ।
ਬਾਜ਼ਾਰ ਗਏ ਤੇ ਇਹਨੂੰ ਘਰੇ ਛੱਡ ਗਏ?
ਹਾਂਜੀ, ਬਾਹਰ ਤੁਹਾਨੂੰ ਪਤਾ ਨਾ ਗਰਮੀ ਕਿੰਨੀ ਆ, ਤੇ ਨਾਲ ਵੈਸੇ ਵੀ ਸਾਹਿਲ ਵੀ ਚਲ ਗਏ ਸੀ ਤੇ ਮੇਰਾ ਦਿਲ ਨਹੀਂ ਲੱਗਣਾ ਤੇ ਮੈਂ ਇਸ ਕਰਕੇ ਉਹਨੂੰ ਇੱਥੇ ਰੱਖ ਲਿਆ।
ਤੂੰ ਤਾਂ ਕਮਲੀ ਆ, ਅਗਲੀ ਤੇਰੇ ਤੇ ਛੱਡ ਗਈ ਆ ਵੀ ਖਡਾਉਂਦੀ ਰਵੇ ਅਰਮਾਨ ਨਾਲ, ਖਰੀਦਾ ਫਰੋਸਤੀ ਕਰੂ, ਬਾਜ਼ਾਰੋਂ ਘੁੰਮੋ ਫਿਰੂਗੀ। ਆਂਦੀ ਹੋਣੀ ਮੈਂ ਨਿਆਣੇ ਨੂੰ ਕਿੱਥੇ ਤੁਰੀ ਫਿਰੂ ਨਾਲ, ਘਰ ਛੱਡ ਜਾਣੀ, ਆਪੇ ਸਾਂਭੂਗੀ।
ਨਹੀਂ ਨਹੀਂ ਆਂਟੀ ਜੀ, ਏਦਾਂ ਦੀ ਕੋਈ ਗੱਲ ਨਹੀਂ, ਕਾਸ਼ਵੀ ਨੂੰ ਮੈਂ ਖੁਦ ਨਾਲ ਰੱਖਿਆ ਵਾ। ਮੈਂ ਘਰ ਇਕੱਲੀ ਸੀ ਤੇ ਮੈਂ ਕਿਹਾ ਚੱਲ ਮੇਰਾ ਵੀ ਦਿਲ ਲੱਗਾ ਰਹੂਗਾ।
ਨਿਆਣੀ ਆ ਨਾ ਤੂੰ, ਤੈਨੂੰ ਸਮਝ ਤੇ ਹੈ ਨਹੀਂਗੀ। ਪੁੱਤ, ਤੂੰ ਉਹ ਬਗਾਨਾ ਨਿਆਣਾ ਜੋ ਖਡਾਉਣ ਡਈ ਆ, ਇਹੋ ਤੇਰਾ ਕਿਤੇ ਆਪਣਾ ਹੁੰਦਾ, ਤੂੰ ਉਹਨੂੰ ਖਿਡਾਉਂਦੋ, ਤੂੰ ਉਹਦੇ ਨਾਲ ਲਾਡ ਕਰਦੋ, ਕੋਈ ਚੀਜ਼ ਬਣਾ ਕੇ ਦੇਣੀ, ਤੇਰੇ ਲਾਗੇ ਬਹਿ ਕੇ ਉਹ ਖਾਂਦਾ, ਤੈਨੂੰ ਕਿੱਡਾ ਵਧੀਆ ਲੱਗਦਾ। ਪੁੱਤ, ਬਗਾਨਾ ਤੇ ਹੈ ਤੇ ਬਗਾਨਾ ਹੀ ਆ ਨਾ, ਭਾਵੇਂ ਜਿੰਨਾ ਲਾਡ ਮਰਜ਼ੀ ਕਰ ਲਾ, ਖਿਡਾਏ ਦਾ ਨਾਂ ਹੋ ਜਾਂਦਾ ਮੁੜ ਰਵਾਏ, ਖਿਡਾਏ ਦਾ ਨਾਂ ਨਹੀਂ ਹੋਣਾ, ਮੁੜ ਕੇ ਰਵਾਏ ਦਾ ਹੋ ਜਾਣਾ। ਕਿਤੇ ਮਾਸਾ ਹੋਣਾ ਕਿਤੇ ਸੱਟ ਪੇਟ ਲੱਗ ਗਈ ਨਾ ਡਿੱਗ ਕੇ, ਆਖਣਾ ਹੀ ਲੈ ਮੈਂ ਘੜੀ ਕੁ ਬਾਜ਼ਾਰ ਕੀ ਚਲ ਗਈ, ਮੇਰਾ ਤਾਂ ਕਿਤੇ ਮਗਰੋਂ ਨਿਆਣਾ ਹੀ ਨਹੀਂ ਸਾਂਭਿਆ। ਪੁੱਤ, ਤੂੰ ਅਜੇ ਨਿਆਣੀ ਆ, ਤੈਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ। ਤੁਸੀਂ ਆਪਣੇ ਬੱਚੇ ਬਾਰੇ ਸੋਚੋ, ਤੁਹਾਡਾ ਹੋਊਗਾ, ਤੁਹਾਡਾ ਆਪਣਾ ਖੂਨ ਹੋਊਗਾ, ਤੁਸੀਂ ਉਹਦੇ ਨਾਲ ਖੇਡੋਗੇ, ਮਜ਼ੇ ਲਓਗੇ। ਇਹ ਤਾਂ ਬਗਾਨੀ ਤੇ ਬਗਾਨੀ ਪੁੱਤ ਰਹਿਣੀ ਆ।
ਆ ਜਾਓ ਆਂਟੀ ਜੀ, ਅੰਦਰ ਬੈਠ ਕੇ ਗੱਲ ਕਰਦੇ ਹਾਂ।
ਕੋਈ ਨਹੀਂ ਪੈਨੇ ਪੁੱਤ। ਨਾ ਕਿਤੇ ਆ ਸਾਰਾ ਖਲਾਰਾ ਤੇਰੇ ਤੇ ਛੱਡ ਗਈ ਆ, ਕਿਤੇ ਗੁੜਗੁੜੇ ਰਸੋਈ 'ਚ ਗੰਦ ਪਿਆ, ਕਿਤੇ ਭਾਂਡੇ ਛੰਨੀ ਦਾ ਦੰਦਾ ਲੱਗਾ। ਆਂਦੀ ਹੋਣੀ ਆ, ਆਉਂਦੀ ਨੂੰ ਮੇਰੇ ਮਾਂਝੂ ਧੋਊਗੀ ਤੇ ਮੈਂ ਆਣ ਕੇ ਵਿਹਲੀ ਬਈ ਬਹੂੰਗੀ। ਤੇ ਪੁੱਤ ਰੋਜ਼ ਹੀ ਇਸ ਤਰ੍ਹਾਂ ਕਰਦੀ ਆ।
ਕੋਈ ਨਾ ਆਂਟੀ ਜੀ, ਆ ਜਾਓ ਤੁਸੀਂ, ਆਪਾਂ ਬਹਿ ਕੇ ਗੱਲ ਕਰਦੇ ਹਾਂ, ਆ ਜਾਓ ਅੰਦਰ।
ਚਲ।
ਆ ਜਾਓ ਆਂਟੀ ਜੀ।
ਚੱਲ ਪੁੱਤ।
ਤੁਸੀਂ ਬੈਠੋ, ਮੈਂ ਤੁਹਾਡੇ ਲਈ ਚਾਹ ਪਾਣੀ ਲਿਆਉਂਦੀ।
ਉਹ ਕੋਈ ਨਹੀਂ ਪੁੱਤ, ਚਾਹ ਤੇ ਮੈਂ ਹੁਣੇ ਪੀ ਕੇ ਆਈ, ਮੈਂ ਕਿਹੜੀ ਦੂਰੋਂ ਆਈ ਆ, ਆ ਗਲੀ 'ਚ ਦੂਜੇ ਘਰੋਂ ਤੇ ਮੈਂ ਆ ਗਈ ਆ। ਮੈਂ ਕਿਹਾ ਚੱਲ ਮੈਂ ਵੇਖ ਵੂਖ ਕੇ ਆਉਣੀ ਆ, ਚੱਲ ਤੈਨੂੰ ਵੀ ਅੱਜ ਛੁੱਟੀ ਆ ਤੇ ਮੈਂ ਕਿਹਾ ਚੱਲ ਕੋਈ ਗੱਲਬਾਤ ਹੀ ਕਰਕੇ ਆਉਣੀ ਆ।
ਹਾਂਜੀ, ਮੈਨੂੰ ਵੀ ਅੱਜ ਛੁੱਟੀ ਸੀ ਤੇ ਇਸ ਕਰਕੇ ਮੈਂ ਕਾਸ਼ਵੀ ਨੂੰ ਦਾਦੀ ਨਾਲ ਰੱਖ ਲਿਆ ਸੀ।
ਪੁੱਤ, ਮੇਰੀ ਸੁਣ ਗੱਲ, ਚਾਹ ਤੇ ਆਪਾਂ ਪੀਂਦੇ ਰਹਿਣਾ। ਵੇ ਪੁੱਤ, ਤੇਰੇ ਪੇਕੇ ਕਿੱਡੀ ਦੂਰ ਆ, ਦਿੱਲੀ ਲਾਗੇ ਆਂਦੇ, ਮੈਨੂੰ ਤੇ ਉਹ ਨਾਂ ਨਹੀਂ ਆਉਂਦਾ ਲਾਗੇ ਸ਼ਹਿਰ ਦਾ। ਤੇ ਪੁੱਤ, ਕਿਹੜੀ ਤੇਰੀ ਮਾਂ ਵਾ ਜਿਹਨੇ ਤੈਨੂੰ ਆਣ ਕੇ ਸਮਝਾਉਣਾ? ਮੈਂ ਤੇ ਇਸੇ ਕਰਕੇ ਆਈ ਆ ਵੀ ਤੇਰੇ ਦਿਮਾਗ 'ਚ ਕੁਛ ਪਾਵਾਂ, ਵੀ ਤੇਰਾ ਕੋਈ ਆਪਣਾ ਪੁੱਤ ਨਿਆਣਾ ਹੋਵੇ, ਤੂੰ ਉਹਨੂੰ ਖਿਡਾਵੇਂ, ਲਾਡ ਲਾਵੇਂ, ਤੈਨੂੰ ਮਹਿਸੂਸ ਹੋਵੇ ਮੇਰਾ ਬਗਾਨਾ ਤੇ ਬਗਾਨਾ ਹੀ, ਜਿੰਨਾ ਮਰਜ਼ੀ ਖਿਡਾ ਲਾ ਇਹਨੂੰ, ਜੋ ਮਰਜ਼ੀ ਖਵਾਈ ਜਾ, ਨਾਂ ਨਹੀਂ ਤੇਰਾ ਹੁਣ।
ਨਹੀਂ ਨਹੀਂ ਆਂਟੀ ਜੀ, ਇਦਾਂ ਦੀ ਕੋਈ ਗੱਲ ਨਹੀਂ, ਉਹ ਵੀ ਸਾਡੀ ਆਪਣੀ ਆ।
चाची, मुझे मैगी बना के दो, मैगी बना के दो।
ਹਾਂਜੀ। ਤੂੰ ਇਦਾਂ ਕਰ, ਦਸ ਮਿੰਟ ਰੁਕ ਜਾ, ਤੂੰ ਅਭੀ ਜਾ ਕੇ ਖੇਲ, ਮੈਂ ਤੇਰੇ ਲਈ ਬਣਾ ਦੇਤੀ ਹੂੰ। ਓਕੇ।
ਵੇਖਿਆ ਹੀ ਨਾ ਕਿਤੇ ਦਸ ਮਿੰਟ ਬਹਿਣ ਨਹੀਂ ਤੈਨੂੰ ਦਿੱਤਾ ਵੀ ਕਿਤੇ ਬਹਿ ਗਈ ਆ, ਦਵਾ ਦਵ ਮੈਗੀ ਬਣਾ ਕੇ ਦਿਓ। ਮਾਂ ਨੂੰ ਕੀ ਫਿਕਰ ਹੋਣਾ, ਜਦੋਂ ਘਰ ਨਿਆਣੇ ਨੂੰ ਵੰਨ ਸੁਵੰਨੀਆਂ ਚੀਜ਼ਾਂ ਖਾਣ ਨੂੰ ਮਿਲਣੀਆਂ, ਅਗਲੀ ਤੇ ਫਿਰ ਤੁਰ ਕੇ ਆ ਜਾਊਗੀ ਵੀ ਹੈਗੀ ਘਰ ਨੌਕਰਾਣੀ, ਬਣਾ ਕੇ ਦਵੇ।
ਨਹੀਂ ਨਹੀਂ ਆਂਟੀ ਜੀ, ਕਾਸ਼ਵੀ ਕਿੱਡੀ ਪਿਆਰੀ ਬੱਚੀ ਆ, ਨਾਲੇ ਸਾਰਿਆਂ ਤੋਂ ਪਿਆਰ ਲੈਂਦੀ ਆ, ਸਾਹਿਲ ਵੀ ਇਹਨਾਂ ਬਹੁਤ ਕਰਦੇ ਆ ਤੇ ਨਾਲੇ ਜ਼ਰੂਰੀ ਥੋੜੀ ਹੁਣ ਮੇਰਾ ਬੱਚਾ ਨਹੀਂ ਤੇ ਮੈਂ ਉਹ ਤੋਂ ਨਫ਼ਰਤ ਕਰੂੰਗੀ। ਅਸੀਂ ਤਾਂ ਸਾਰਿਆਂ ਨੂੰ ਬਹੁਤ ਪਿਆਰ ਕਰਦੇ ਹਾਂ।
ਤੂੰ ਤੇ ਸ਼ਦੈਣ ਆ, ਤੈਨੂੰ ਨਹੀਂ ਪਤਾ ਉਹ ਪਹਿਲਾਂ ਦੀ ਆਈ ਆ, ਕਿੱਡੀ ਤੇਜ਼ ਆ। ਅਸੀਂ ਤੇ ਪੁੱਤ ਲਾਗੇ ਬੰਨੇ ਰਹਿੰਦੇ ਹਾਂ, ਸਾਨੂੰ ਸਾਰਾ ਪਤਾ। ਪੁੱਤ ਜੇ ਤੂੰ ਹੁਣ ਨਾ ਨਾ ਸੰਭਲੀਓ, ਇਹਨਾਂ ਤੇਰਾ ਘਰ ਨਹੀਂ ਵਸਣ ਦੇਣਾ। ਮੇਰੀ ਗੱਲ ਨੋਟ ਕਰ ਲਾ, ਤੂੰ ਵੀ ਚਾਤਰ ਬਣ। ਪੁੱਤ ਜਿਹੜੀ ਇਹ ਦਰਾਣੀਆਂ ਜਠਾਣੀਆਂ ਦੀਆਂ ਸਰੀਕੇ ਦਾ ਸਾਕ ਹੁੰਦਾ ਈ।
ਨਹੀਂ ਨਹੀਂ ਆਂਟੀ ਜੀ, ਦੀਦੀ ਇਦਾਂ ਦੇ ਬਿਲਕੁਲ ਨਹੀਂ ਆ, ਦੀਦੀ ਵੈਸੇ ਸਾਰੇ ਨਾਲ ਬਹੁਤ ਕਰਦੇ ਆ।
ਤੇਰੇ ਤੇ ਫਿਰ ਨਾ ਦਿਮਾਗ ਤੇ ਪਰਦਾ ਹੀ ਉਹਨੇ ਪਾਇਆ ਵਾ, ਆਪਣੇ ਤੈਨੂੰ ਮਗਰ ਲਾਇਆ, ਆਪਣੇ ਤੈਨੂੰ ਉਂਗਲਾਂ ਤੇ ਨਚਾਉਂਦੀ, ਸਾਰਾ ਕੰਮ ਤੇ ਤੇਰੇ ਕੋ ਕਰਵਾਉਂਦੀ, ਨਿਆਣੀ ਤੇਰੇ ਕੋ ਕਢਾਉਂਦੀ ਆ। ਅੱਜ ਛੁੱਟੀ ਵੇਲਾ ਤੂੰ ਨਵਾਈ ਧਵਾਈ ਆ, ਕੱਪੜੇ ਪਾਏ ਆ।
ਏਦਾਂ ਦੀ ਕੋਈ ਗੱਲ ਨਹੀਂ ਆਂਟੀ ਜੀ, ਸਾਰਾ ਕੰਮ ਦੀਦੀ ਹੀ ਕਰਦੇ ਆ। ਮੈਂ ਤਾਂ ਸਿਰਫ ਅੱਜ ਘਰੇ ਹੀ ਤੇ ਅੱਜ ਮੈਂ ਕਿਹਾ ਚਲੋ ਤੁਸੀਂ ਘੁੰਮ ਆਓ ਬਾਹਰ ਤੇ ਮੈਂ ਆਪੇ ਸਾਰਾ ਕੰਮ ਕਰ ਲੂੰਗੀ। ਨਾਲੇ ਉਹਨਾਂ ਥੋੜਾ ਜਿਹਾ ਤਾਂ ਬਾਜ਼ਾਰ ਜਾਣਾ ਸੀ, ਦਸ ਪੰਦਰਾਂ ਮਿੰਟਾਂ ਤੱਕ ਤੇ ਉਹਨੇ ਆ ਜਾਣਾ ਵਾ।
ਮੈਂ ਤਾਂ ਤੈਨੂੰ ਕਿਤੇ ਤੇਰੇ ਨਾਲ ਮੱਥਾ ਮਾਰ ਲਿਆ, ਪਰ ਤੇਰੇ ਦਿਮਾਗ ਦੇ ਵਿੱਚ ਕੋਈ ਗੱਲ ਨਹੀਂ ਪਈ। ਮੇਰੀ ਸੁਣ ਪੁੱਤ ਇੱਕ ਹੋਰ ਗੱਲ ਆ, ਤੂੰ ਨੌਕਰੀ ਕਰਦੀ ਆ ਵੇ, ਸਵੇਰੇ ਸਵੇਰੇ ਕਿਸ ਤਰ੍ਹਾਂ ਤੂੰ ਤਿਆਰ ਹੋ ਕੇ ਜਾਂਦੀ ਆ, ਔਖਾ ਵਾ ਜਾਣਾ ਗਰਮੀ 'ਚ, ਤੇ ਪੁੱਤ ਤੂੰ ਤਨਖਾਹ ਕਿਹਨੂੰ ਲਿਆ ਕੇ ਫੜਾਉਣੀ ਆ?
ਮੇਰੇ ਤੋਂ ਪਹਿਲਾਂ ਤੇ ਸਾਹਿਲ ਇਹਨਾਂ ਨੂੰ ਤਨਖਾਹ ਆਪਣੀ ਲਿਆ ਕੇ ਫੜਾਉਂਦੇ ਸੀ ਤੇ ਮੈਨੂੰ ਵੀ ਇਹਨਾਂ ਨੇ ਇਹੋ ਗੱਲ ਕਹੀ ਕਿ ਸਾਰਾ ਘਰ ਦਾ ਖਰਚਾ ਦੀਦੀ ਚਲਾਉਂਦੇ ਆ ਤੇ ਭਾਜੀ ਤੇ ਉਹਨਾਂ ਨੂੰ ਫੜਾਈ ਦੀ ਆ।
ਐਸਾ ਤੁਸੀਂ ਸਾਰੇ ਦੋਵੇਂ ਜਾਣੇ ਸਾਰਾ ਪੈਸਾ ਉਹਨਾਂ ਨੂੰ ਫੜਾ ਦਿੰਦੇ ਜੇ?
ਹਾਂਜੀ।
ਤੇ ਪੁੱਤ ਉਹਨਾਂ ਤੇ ਲੱਗੀਆਂ ਮੌਜਾਂ, ਉਹਨਾਂ ਦੀਆਂ ਤੇ ਸੱਤੇ ਘਿਓ ਚ ਵਾ। ਰਮਾਨ ਨਾਲ ਪੈਸੇ ਤੁਸੀਂ ਕਮਾਉਣ ਡਏ ਜੇ ਤੇ ਵਰਤਦੇ ਉਹ ਆ। ਕਦੀ ਕਦੀ ਤੇਰੇ ਪਸੰਦ ਦੀ ਘਰ 'ਚ ਕੋਈ ਪੁੱਤ ਚੀਜ਼ ਆਈ ਆ? ਮੈਨੂੰ ਇਹ ਗੱਲ ਦੱਸ ਤੂੰ ਪਹਿਲਾਂ, ਜਿਹੜੀ ਤੂੰ ਚਾਹਵੇਂ ਵੀ ਆਹ ਚੀਜ਼ ਹੋਵੇ ਤੇ ਹੋਈ ਨਾ ਹੋਵੇ, ਮੈਨੂੰ ਇਹ ਗੱਲ ਦੱਸ। ਕੋਈ ਵੀ ਚੀਜ਼ ਲੈ ਲੈ ਤੂੰ।
ਮੈਂ ਤੇ ਕਦੀ ਕਿਸੇ ਚੀਜ਼ ਦੀ ਮੰਗ ਕੀਤੀ ਨਹੀਂ।
ਪੁੱਤ ਆ ਤੁਸੀਂ ਪਿੱਛੇ ਜੇ ਨਾ ਮੈਂ ਸੁਣਿਆ ਸੀ ਵੀ ਤੁਸੀਂ ਇਹ ਸੈਂਟੀ ਬਣਾਈ ਆ, ਤੇ ਤੂੰ ਕਿਹਾ ਸੀ ਵੀ ਮੈਨੂੰ ਇਹਦੇ ਗਰੀਨ ਕਵਰ ਚਾਹੀਦਾ ਵਾ, ਤੇ ਤੇਰੀ ਜਠਾਣੀ ਨੇ ਕਿਹਾ ਨਹੀਂ ਨਹੀਂ ਇਹ ਤੇ ਗਰੇ ਹੀ ਚਾਹੀਦਾ ਵਾ।
ਹਾਂਜੀ। ਅੱਛਾ ਇਹ, ਹਾਂਜੀ ਮੈਂ ਕਿਹਾ ਸੀ, ਪਰ ਦੀਦੀ ਕਹਿੰਦੇ ਸੀ ਕਿ ਮਤਲਬ ਕਿ ਜੱਚਦਾ ਨਹੀਂ ਆ, ਕਿਉਂਕਿ ਉਹਨਾਂ ਦੇ ਹਿਸਾਬ ਨਾਲ ਨਾ ਮਤਲਬ ਉਹਨਾਂ ਨੂੰ ਪਤਾ ਨਾ, ਨਾਲੇ ਤੁਹਾਨੂੰ ਪਤਾ ਮੈਨੂੰ ਇੰਨੀ ਨੌਲੇਜ ਨਹੀਂ ਹੈਗੀ ਇਸ ਚੀਜ਼ ਬਾਰੇ। ਉਹਨਾਂ ਨੂੰ ਤਾਂ ਪਹਿਲਾਂ ਪਤਾ ਵਾ ਕਿੱਥੇ ਚੀਜ਼ ਰੱਖਣੀ, ਕਿੱਥੇ ਢੱਕਣੀ ਆ। ਉਹ ਪਹਿਲਾਂ ਬਹੁਤ ਵਧੀਆ ਉਹਨਾਂ ਨੇ ਘਰ ਆਪਣਾ ਸੰਭਾਲ ਕੇ ਰੱਖਿਆ ਸੀ, ਇਸ ਕਰਕੇ ਨਾਲੇ ਵੇਖੋ ਹੁਣ ਵੀ ਕਿੰਨਾ ਸੋਹਣਾ ਲੱਗਣ ਦਿਆ ਵਾ।
ਨੀ ਕਮਲੀਏ, ਪੈਸੇ ਤੇਰੇ, ਪਸੰਦ ਉਹਦੀ, ਕੀ ਗੱਲ ਤੇਰੀ ਪਸੰਦ ਦਾ ਨਹੀਂ ਚੜ ਸਕਦਾ? ਤੈਨੂੰ ਤਾਂ ਬਣਾਇਆ ਉਹਨਾਂ ਕਮਲਿਆ। ਉਹ ਆਂਦੀ ਮੈਂ ਬੜੀ ਚਾਤਰ ਆ, ਜੋ ਉਹ ਆਂਦੀ ਆ ਉਹ ਹੁੰਦਾ, ਤੇਰੀ ਕੋਈ ਸੁਣਦਾ ਨਹੀਂ। ਤੂੰ ਸਾਰੀ ਦਿਹਾੜੀ ਭਾਂਡਾ ਛੰਨਾ ਮਾਂਜਦੀ ਰਹਿੰਦੀ ਆ, ਉਹਦੇ ਨਿਆਣਿਆਂ ਨੂੰ ਚੰਮਦੀ ਚੁਰਚਦੀ ਰਹਿੰਦੀ ਆ, ਤੇ ਤੇਰਾ ਕੀ ਆ? ਮੈਨੂੰ ਤਾਂ ਪੁੱਤ ਸਮਝ ਨਹੀਂ ਆਉਂਦੀ, ਕਮਾਵੇ ਕੋਈ ਤੇ ਖਾਵੇ ਕੋਈ। ਮੇਰੀ ਸੁਣ ਪੁੱਤ ਗੱਲ, ਸਾਰਾ ਤਾਂ ਤੁਸੀਂ ਉਹਨਾਂ ਨੂੰ ਫੜਾ ਦਿੰਦੇ, ਉਹ ਬਣ ਗਏ ਚਾਦਰ। ਪੁੱਤ ਉਹਨਾਂ ਤੇ ਆਪਣਾ ਪੱਲਾ ਬਣਾ ਲੈਣਾ, ਆਪਣਾ ਬੱਚਾ ਪਾਲ ਲੈਣਾ, ਪੜ੍ਹਾ ਲੈਣਾ ਵਾ, ਤੇ ਤੁਹਾਡੇ ਪੱਲੇ ਕੀ ਰਹਿਣਾ? ਥੋੜ੍ਹੀ ਜਿਹੀ ਸਮਝ ਸੋਚ ਕਰ, ਉਹ ਪੱਲਾ ਆਪਣਾ ਵੀ ਰੱਖ, ਸਾਰੇ ਨਾ ਲਿਆ ਕੇ ਫੜਾਇਆ ਕਰ, ਉਹ ਰੱਖ ਆਪਣੇ ਜੋੜ, ਭਲਕੇ ਤੁਹਾਡੇ ਕੰਮ ਆਉਣਗੇ। ਤੁਹਾਡਾ ਵੀ ਬੱਚਾ ਹੋਣਾ ਹੀ ਆ, ਤੁਹਾਨੂੰ ਵੀ ਤਾਂ ਲੋੜ ਪੈਣੀ ਆ, ਕੋਈ ਲੀੜਾ ਕੱਪੜਾ ਬਣਾਉਣਾ, ਕੋਈ ਵਾਂਢੇ ਟੀਂਡੇ ਜਾਣਾ। ਮੇਰੇ ਸੁਣ ਗੱਲ, ਥੋੜ੍ਹਾ ਬਹੁਤਾ ਰੱਖਿਆ ਕਰ ਪੁੱਤ, ਐਡੀ ਵੀ ਭੋਲੀ ਨਾ ਤੂੰ ਬਣ। ਉਹ ਬੜੇ ਚਾਦਰ ਆ, ਉਹ ਆਪਣਾ ਪੱਲਾ ਬਣਾਈ ਜਾਂਦੀ।
ਨੀ ਕਮਲੀਏ ਭੋਲੀਏ, ਜਿੰਨੀ ਉਹਨੂੰ ਤੂੰ ਭੋਲੀ ਸਮਝਦੀ ਆ ਨਾ, ਓਨੀ ਹੈ ਨੀ ਗੀ। ਪੁੱਤ, ਅਸੀਂ ਤੇ ਲਾਗੇ ਬੰਨੇ ਰਹਿੰਦੇ, ਸਾਨੂੰ ਸਾਰਾ ਪਤਾ। ਤੂੰ ਤੇ ਅਜੇ ਕੱਲ੍ਹ ਆਈ ਆ। ਬਹੁਤ ਚਲਾਕ ਜਨਾਨੀ ਆ ਉਹ, ਉਹਦੇ ਕਿਤੇ ਮਗਰ ਨਾ ਲੱਗ ਜੀ, ਉਹਦੇ ਹੱਥਾਂ ਤੇ ਨਾ ਪੁੱਤ ਕਿਤੇ ਚੜ੍ਹ ਜੀ। ਮੇਰੀ ਸੁਣ ਪੁੱਤ ਗੱਲ, ਮੈਂ ਤੇ ਤੈਨੂੰ ਤਾਂ ਸਮਝਾਉਣੀ ਆ। ਵੇਖ ਕਿੱਡੀ ਦੂਰ ਤੇਰੇ ਪੇਕੇ, ਕਦੋਂ ਤੇਰੀ ਮਾਂ ਆਵੇ ਤੇ ਕਦੋਂ ਤੈਨੂੰ ਸਮਝਾਵੇ। ਪੁੱਤ, ਮੇਰਾ ਫੇਰ ਵੀ ਫਰਜ਼ ਆ। ਫੇਰ ਤੂੰ ਭਲਕੇ ਕੋਈ ਗੱਲਬਾਤ ਹੋ ਗਈ ਤੇ ਆਖਣਾ ਵਾ, ਲੈ ਆ ਕਿਤੇ ਗੁਆਂਢਣ ਹੀ ਸਿਆਣੀ ਬਿਆਣੀ ਆਉਂਦੀ ਤੇ ਉਹੀ ਹੀ ਮੈਨੂੰ ਸਮਝਾ ਜਾਂਦੀ ਤੇ ਮੇਰੇ ਕਿਤੇ ਸਮਝ ਮੈਂ ਜਾਂਦੀ, ਮੈਂ ਤਾਂ ਕਮਲੀ ਰਹੀ। ਪੁੱਤ, ਨਾਲੇ ਵੇਖ ਮੇਰੀ ਸੁਣ ਗੱਲ ਪੁੱਤ, ਜਿਸ ਤਰ੍ਹਾਂ ਅੱਜ ਛੁੱਟੀ ਸੀ ਤੈਨੂੰ, ਛੇ ਦਿਨ ਤੂੰ ਜਾਨੀ ਆ, ਸੱਤਵੇਂ ਦਿਨ ਤੂੰ ਘਰ ਰਹਿਨੀ ਆ।
ਹਾਂਜੀ।
ਅੱਜ ਤੂੰ ਪਤਾ ਕੀ ਕਰਦੀ ਓ? ਕਿਤੇ ਤਿਆਰ ਸ਼ਿਆਰ ਹੁੰਦੀ, ਕਿਤੇ ਸੁਰਖੀ ਪਾਊਡਰ ਲਾਉਣੀ, ਉਹਦੇ ਮਗਰ ਬੁਲਟ ਤੇ ਬਹਿ ਕੇ ਜਾਂਦੀ ਐ ਜੱਫੀ ਪਾ ਕੇ, ਪਤਾ ਲੱਗਦਾ ਵੀ ਨਵੀਂ ਵਹੁਟੀ ਗਈ ਆ। ਤੇ ਫਿਰ ਤੂੰ ਉੱਥੇ ਮਾਰ ਖਾ ਗਈ ਆ। ਤੇਰੇ ਮ- ਕੁੜੀ ਪੱਲੇ ਮੜ ਗਿਆ ਤੇ ਆਪ ਫੇਰ ਚਲ ਗਈ ਆ। ਕੋਈ ਸੌਦਾ ਪੱਤਾ ਲੈਣ ਨਹੀਂ ਗਈ ਉਹ, ਉਹ ਬੜੀ ਸ਼ੈਤਾਨ ਈ। ਉਹ ਪਤਾ ਕੀ, ਉਹ ਅੱਜ ਸਿਨੇਮਾ ਵੇਖਣ ਗਏ, ਫਿਲਮ ਵੇਖਣ ਗਏ ਥੀਏਟਰ 'ਚ।
ਨਹੀਂ ਨਹੀਂ ਆਂਟੀ ਜੀ, ਉਹ ਤੇ ਘਰ ਦਾ ਸਮਾਨ ਲੈਣ ਗਏ ਆ।
ਨੀ
ਨਾਲੇ ਕੋਈ ਗੱਲ ਨਹੀਂ, ਜੇ ਲੈ ਵੀ ਗਏ ਹੋਣਗੇ ਭਾਜੀ ਨੂੰ ਤੇ।
ਨੀ ਭੋਲੀਏ ਕੁੜੀਏ, ਤੈਨੂੰ ਕੀ ਪਤਾ, ਘਰੋਂ ਤੈਨੂੰ ਆ ਗਈ ਮੈਂ ਸੌਦਾ ਲੈਣ ਚੱਲੀ ਆ, ਤਿਆਰ ਵਿਆਰ ਵੇਖਿਆ ਕਿਸ ਤਰ੍ਹਾਂ ਹੋਈ? ਉਹ ਸੌਦੇ ਲੈਣ ਵਾਲੇ ਹੀ ਵੇਖ ਕਿਤੇ ਜੁੱਤੀ ਵੇਹਨੂੰ, ਕਿਤੇ ਸੂਟ ਵੇਹਨੂੰ ਆਉਂਦਾ। ਉਹਨੇ ਨਾ ਬਾਹਰ ਨਿਕਲ ਕੇ ਅਰਮਾਨ ਨਾ ਕਰਨਾ ਘਰ ਵਾਲੀ ਨੂੰ ਫੋਨ, ਅਗਲਿਆਂ ਨੇ ਜਾ ਕੇ ਫਿਲਮ ਵੇਖਣੀ ਆ, ਨਾਲੇ ਕਿਤੇ ਖਾ ਪੀ ਆਉਣਗੇ, ਕਿਤੇ ਪੇਸਟੀਆਂ ਤੇ ਕੀ ਕੋਣ, ਮੈਨੂੰ ਕਈਆਂ ਚੀਜ਼ਾਂ ਦੇ ਤੇ ਭੈਣਾ ਮੈਨੂੰ ਨਾਂ ਨਹੀਂ ਆਉਂਦੇ, ਖਾਣ ਪੀਣਗੇ। ਅਗਲੀ ਨੇ ਕੁੜੀ ਵੀ ਰੱਖ ਛੱਡ ਗਈ ਉਹ ਤੇ ਭਾਂਡਾ ਛੰਨਾ ਵੀ ਤੇਰੇ ਮੱਥੇ ਮੜ ਗਈ ਉਹ, ਵੀ ਸੱਤਵੇਂ ਦਿਨ ਵੀ ਤੈਨੂੰ ਛੁੱਟੀ ਹੁੰਦੀ ਤੇ ਲੱਗੀ ਰਹੋ ਇੱਥੇ। ਆਈ ਨਾ ਗੱਲ ਸਮਝ? ਕਿਤੇ ਸਮਝ ਲੈ ਮੇਰੀ ਗੱਲ, ਭਲਕੇ ਪਛਤਾਏਂਗੀ ਨਾ ਪੁੱਤ, ਮੇਰੀਆਂ ਗੱਲਾਂ ਤੇ ਅਮਲ ਕਰੀਂ।
ਓਕੇ, thank you aunty ਜੀ, ਤੁਸੀਂ ਬੈਠੋ, ਮੈਂ ਤੁਹਾਡੇ ਲਈ ਚਾਹ ਬਣਾ ਕੇ ਲਿਆਉਂਦੀ ਹਾਂ।
ਚੱਲ ਤੇਰੀ ਮਰਜ਼ੀ, ਜਾਂ ਲੈ ਆ ਘੁੱਟ ਪੀ ਲੈਨੇ ਆ।
ਮੈਨੂੰ ਲੱਗਦਾ ਕੋਈ ਆਇਆ ਹੈ ਅੰਦਰ। ਚਲ ਬਾਅਦ ਚੋਂ ਵੇਖਦੀ ਆ, ਪਹਿਲੇ ਕਾਸ਼ਵੀ ਨੂੰ ਵੇਖਾਂ ਕੀ ਕਰਦੀ ਪਈ ਹੈ। ਮੇਰਾ ਮੁੱਕੂ ਸੁੱਤਾ ਹੈ? ਚੱਲ, ਮੇਰੀ ਕੁੜੀ ਸੁੱਤੀ ਆ ਆਰਾਮ ਨਾਲ। ਮੈਨੂੰ ਤੇ ਨਾ ਬੜੀ ਟੈਨਸ਼ਨ ਸੀਗੀ, ਬਹੁਤ ਸੋਹਣਾ ਸਾਂਭਿਆ ਸਿਮਰਤ ਨੇ। ਮੈਂ ਤੇ ਐਵੇਂ ਨਾਲ ਹੀ ਲੈ ਜਾਣੀ ਸੀ ਗਰਮੀ ਚ ਵਿਚਾਰੀ ਨੂੰ।
ਸਿਮਰਤ?
ਦੀਦੀ, ਤੁਸੀਂ ਆ ਗਏ?
ਹਾਂ, ਮੈਂ ਹੁਣੇ ਆਈ ਸੀਗੀ, ਕਾਸ਼ੀ ਨੂੰ ਵੇਖਣ ਗਈ ਸੀ, ਸੁੱਤੀ ਹੋਈ ਆ।
ਹਾਂਜੀ, ਸੁੱਤੀ ਆ।
ਉਹ ਤੇ ਤੇਰੇ ਕੋਲ ਬੜੇ ਆਰਾਮ ਨਾਲ ਸੌਂ ਗਈ, ਮੇਰੇ ਕੋਲ ਤਾਂ ਸਾਰੀ ਦੁਪਹਿਰ ਇਦਾਂ ਹੀ ਕਰਦੀ ਰਹਿੰਦੀ, ਸਤਾਉਂਦੀ ਰਹਿੰਦੀ, ਸੌਂਦੀ ਨਹੀਂ ਆ।
ਥੱਕ ਤੁਹਾਨੂੰ ਪਤਾ ਖੇਡ ਖੇਡ ਕੇ ਥੱਕ ਗਈ ਸੀ ਉਹ, ਹੁਣ ਫਿਰ ਉਹਨੂੰ ਨੀਂਦ ਆ ਗਈ ਆ। ਤੇ ਤੁਸੀਂ ਬੈਠੋ, ਮੈਂ ਤੁਹਾਡੇ ਲਈ ਪਾਣੀ ਲੈ ਕੇ ਆਉਂਦੀ।
ਚੱਲ ਠੀਕ, ਕੌਣ ਆਇਆ ਕੋਈ?
ਉਹ ਲਾਗੇ ਗੁਆਂਢਣ ਜਿਹੜੀ ਆਂਟੀ ਉਹ ਆਈ।
ਅੱਛਾ ਅੱਛਾ ਅੱਛਾ, ਠੀਕ ਹੈ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਬਾਊ, ਮੈਂ ਤਾਂ ਤੈਨੂੰ ਮਿਲਣ ਆਈ ਤੇ ਤੂੰ ਕਿੱਥੇ ਚਲ ਗਈ ਹਾਂ?
ਬਸ ਆਂਟੀ, ਬਸ ਥੋੜੀ ਜਿਹੀ ਨਾ ਬਾਜ਼ਾਰ ਗਈ ਸੀਗੀ, ਕੰਮ ਹੀ ਸੀਗਾ ਥੋੜਾ। ਹਾਂ,
ਅੱਛਾ, ਚੱਲ ਮੈਂ ਆਖਿਆ ਮੈਂ ਵੀ ਦੁਪਹਿਰੇ ਵਿਹਲੀ ਹਾਂ ਤੇ ਘੜੀ ਮੈਂ ਕਿਹਾ ਹੋ ਕੇ ਆਉਣੀ ਆ।
ਚਲੋ ਵਧੀਆ ਕੀਤਾ।
ਆਉਣਾ ਆਉਣਾ ਤੇ ਪੁੱਤ ਮੈਂ ਕੀ, ਦੁਪਹਿਰ ਲੱਗੀ, ਮੈਂ ਵੀ ਤੇ ਘੜੀ ਉਤਰਾ ਲੰਮੀ ਪੈ ਜਾਣਾ ਸੀ।
ਹਾਂਜੀ।
ਮੈਂ ਨਾ ਉੱਠ ਕੇ ਤੇ ਬਾਹਰ ਨੂੰ ਆਈ ਤੇ ਆ ਤੇਰੀ ਗੁੜੀਆ ਦੀ ਆਵਾਜ਼ ਬੜੀ ਰੋਣ ਦੀ, ਉੱਚੀ ਉੱਚੀ ਰੋਣ ਦੀ ਕੋਠੇ ਤੇ, ਧੁੱਪੇ ਖਲੋਤੀ ਰੋਣ ਡਈ ਕੱਲੀ, ਕੋਈ ਨਾ ਲਾਗੇ। ਮੈਂ ਤੇ ਭੈਣਾ ਕਿਤੇ ਅਹ, ਚੱਪਲ ਵੀ ਮੈਂ ਨਾ ਇੱਥੋਂ ਮਾੜੀ ਜਿਹੀ ਫੜ ਕੇ ਪਾਈ, ਭੱਜੀ ਆਈ, ਮੇਰੇ ਤੇ ਪੈਰ ਸੜ ਗਏ ਤੇ ਮੈਂ ਵੇਖਿਆ ਇਹ ਕੱਲੀ ਰੋਣ ਡਈ। ਉਹ ਇਹ ਦੋਵੇਂ ਜੀ ਮ- ਇੱਥੇ ਬਾਜ਼ਾਰ 'ਚ ਆਇਆ ਛੱਲੀਆਂ ਵਾਲਾ, ਉਹਨਾਂ ਨਾਲੇ ਛੱਲੀਆਂ ਲਈਆਂ ਤੇ ਦੋਵੇਂ ਅੰਦਰ ਵੀ ਕੇ ਨਾਲੇ ਗਿਟਮਿਟ ਗਿਟਮਿਟ ਕਰਨ ਡੇ, ਨਾਲੇ ਛੱਲੀਆਂ ਖਾਣ ਡੇ। ਤੂੰ ਤੇ ਕਮਲੀ ਆ, ਇਹਨਾਂ ਦੇ ਸਿਰ ਤੇ ਕੁੜੀ ਛੱਡ ਜਾਨੀ ਆ। ਕਮਲਗੇ ਛੱਡ ਕੇ ਨਾ ਜਾਇਆ ਕਰ, ਆਪਣੇ ਬੱਚੇ ਦਾ ਆਪ ਧਿਆਨ ਰੱਖੀਦਾ। ਵੇਖ ਲਾ ਕਿੰਨਾ ਰੋਈ, ਰੋ ਰੋ ਕੇ ਸੌਂ ਗਈ ਤੇਰੀ ਕੁੜੀ। ਪੁੱਛ ਲਈ ਭਾਵੇਂ ਉਹਨਾਂ ਨੂੰ, ਉਹਨਾਂ ਆਖਣਾ ਥੋੜਾ ਤੈਨੂੰ। ਮੈਂ ਤੈਨੂੰ ਤੇ ਇਹੋ ਹੀ ਦੱਸਣ ਪੁੱਤ ਆਈ ਆ, ਮੈਂ ਤਾਂ ਬਹਿ ਗਈ ਆ।
ਆ ਲਓ ਦੀਦੀ ਪਾਣੀ।
ਲਿਆ ਸਿਮਰਤ।
ਤੁਸੀਂ ਬੈਠੋ, ਮੈਂ ਤੁਹਾਡੇ ਲਈ ਚਾਹ ਬਣਾ ਕੇ ਲਿਆਉਂਦੀ।
ਹਾਂ ਆਂਟੀ, ਕੀ ਕਹਿੰਦੇ ਪਏ ਹੋਰ ਤੁਸੀਂ?
ਆਏ ਹਾਏ, ਸਾਰੀ ਰਾਮ ਕਹਾਣੀ ਤੇ ਤੈਨੂੰ ਮੈਂ ਦੱਸ ਦਿੱਤੀ ਆ। ਮੈਂ ਤੇ ਉਹਦਾ ਕਰਕੇ ਚੁੱਪ ਕੀਤੀ ਸੀ ਵੀ ਤੈਨੂੰ ਪਾਣੀ ਦੇਣ ਆਈ ਆ, ਐਵੇਂ ਮੁੜ ਕੇ ਤੇ ਮੇਰੀਆਂ ਗੱਲਾਂ ਸੁਣ ਕੇ ਤੇ ਸਿਰ ਪਾੜੂਗੀ। ਪੁੱਤ ਮੈਂ ਤੈਨੂੰ ਇਹ ਗੱਲ ਕਹਿੰਦੀ, ਆਪਣੇ ਬੱਚੇ ਦਾ ਆਪ ਧਿਆਨ ਰੱਖੋ, ਉਹ ਬੜੀ ਚਲਾਕ ਕੁੜੀ ਆ। ਤੂੰ ਨਿਕਲ ਗਈ ਅਗਲੇ ਤੇ ਰੰਗ ਰਲੀਆਂ ਮਨਾਉਣ ਦੇ, ਉੱਥੇ ਗੱਲਾਂ ਬਾਤਾਂ ਕਰਨ ਡੇ, ਨਾਲੇ ਛੱਲੀਆਂ ਛੁੱਲੀਆਂ ਖਾਣ ਡੇ, ਮਰ ਕਿਤੇ ਸੰਘਣੀ ਚਾਹ ਬਣਾ ਕੇ ਪੀਣ ਡੇ, ਤੇ ਕੁੜੀ ਤੇਰੀ ਰੋ ਰੋ ਕੇ ਕੋਠੇ ਤੇ ਕਮਲੀ ਹੋਈ। ਜੇ ਮੈਂ ਨਾ ਆਉਂਦੀ ਤੇ ਅਗਲਿਆਂ ਨੇ ਅਹ, ਮੇਰੀ ਆਈ ਦੀ ਸ਼ਰਮ ਕੀਤੀ ਤੇ ਕੁੜੀ ਫੜੀ ਤੇ ਫੇਰ ਤੇਰੀ ਕੁੜੀ ਸੁੱਤੀ ਓ। ਤੂੰ ਤੇ ਰਹਿ ਗਈ ਭੋਲੀ। ਵੇਖ ਤੂੰ ਸਾਰਾ ਘਰ ਦਾ ਕੰਮ ਸਾਂਭਿਆ, ਤੂੰ ਸਵੇਰ ਤੋਂ ਉੱਠ ਕੇ ਸਵੇਰ ਤੋਂ ਡਈ ਰਹਿਨੀ, ਅਗਲੀ ਉੱਠ ਕੇ ਸਕੂਟਰੀ ਫੜ ਕੇ ਟੂੰ ਟੂੰ ਕਰਕੇ ਪਰੌਂਠੀ ਖਾ ਕੇ ਚਲੀ ਜਾਂਦੀ ਆ। ਸਾਰਾ ਤੇਰੇ ਲੀੜਾ ਕੱਪੜਾ ਸਾਰਾ ਹੀ ਧੰਦਾ ਤੇਰੇ ਸਿਰ ਤੇ ਆ। ਪੁੱਤ ਉਹਨੂੰ ਤੇ ਲੱਗੀਆਂ ਮੌਜਾਂ ਤੇ ਤੂੰ ਤੇ ਵੇਖ ਰੁਲ ਗਈ। ਕਿੱਡੀ ਸੋਹਣੀ ਆ ਤੂੰ ਜਦੋਂ ਆਈ ਆ, ਇਹ ਐ ਤੈਨੂੰ ਕਿਤੇ ਰੋਲ ਕੇ ਰੱਖਤਾ। ਪੁੱਤ ਥੋੜਾ ਬਹੁਤਾ ਉਹਨੂੰ ਵੀ ਕੰਮ ਦੱਸਿਆ ਕਰ, ਤੂੰ ਭੂਏ ਨਾ ਬਹੁਤਾ ਨੂੰ ਚੜਾ, ਤੂੰ ਭੂਏ ਚੜਾਈ ਜਾਂਦੀ ਆ। ਅਗਲੀ ਆਂਦੀ ਮੈਨੂੰ ਤਾਂ ਕੁਛ ਆਂਦੀ ਨਹੀਂ, ਆਪੇ ਤੂੰ ਤੇ ਉਹਦੀ ਨੌਕਰ ਲਾਣੀ ਲੱਗੀ ਆ। ਪੱਕੀਆਂ ਪਕਾਈਆਂ ਤੇ ਆ ਬਹਿੰਦੀ, ਸਬਜ਼ੀ ਭਾਜੀ ਤੂੰ ਨੇ ਧਰੇ ਤੂੰ ਤੇ ਖਾਣ ਪੀਣ ਨੂੰ ਉਹ ਪਹਿਲਾਂ ਹੀ ਆਣ ਕੇ ਦਬਦਾ ਪਾ ਲੈਣਾ, ਮੱਖਣ ਸੁੱਟਣਾ ਰੋਟੀ ਦਾ। ਮੈਂ ਤੇ ਕਈ ਵਾਰਾਂ ਵੇਖੀ ਆ ਵੀ ਇਸ ਤਰ੍ਹਾਂ ਰੋਟੀ ਖਾਂਦੀ। ਪੁੱਤ ਥੋੜੀ ਜਿਹੀ ਸਿਆਣੀ ਬਣ, ਅਕਲ ਤੇਰੀ ਤੇ ਪਰਦਾ ਪਿਆ ਲਾ, ਉਹਨੂੰ ਡਾਹਿਆ ਕਰ। ਹੁਣ ਹੈ ਤੇ ਪੁੱਤ ਸਰੀਕਾ ਹੀ ਆ ਨਾ, ਭਾਵੇਂ ਕਿੰਨਾ ਵੀ ਆਖੀਏ ਦਰਾਣੀ ਜਠਾਣੀ ਦਾ ਸਰੀਕਾ ਹੀ ਹੋ ਜਾਂਦਾ ਵਾ।
ਆਂਟੀ ਜੀ, ਸਰੀਕਾ? ਕੌਣ ਸਰੀਕਾ?
ਨੀ ਆ ਸਾਹਿਲ, ਇਹ ਸਰੀਕਾ ਹੀ ਆ।
ਆ- ਆਂਟੀ, ਉਹ ਸਰੀਕਾ ਨਹੀਂ, ਉਹ ਮੇਰਾ ਛੋਟਾ ਭਰਾ ਵਾ। ਤੁਹਾਨੂੰ ਪਤਾ ਨਾ, ਦਿਓਰ ਵੀ ਭਰਾਵਾਂ ਵਰਗੇ ਹੀ ਹੁੰਦੇ ਆ।
ਨੀ ਜੇ ਦੇਰ ਭਰਾ ਬਣ ਜਾਣ ਤਾਂ ਦੁਨੀਆ ਰੋਵੇ ਕਿਉਂ? ਆਈ ਮੇਰੀ ਗੱਲ ਸਮਝ? ਪੁੱਤ, ਤੂੰ ਤਾਂ ਕਦੀ ਵੇਖ ਕਿਤੇ ਮਾਸਾ ਆਪਣੀ ਦਰਾਣੀ ਦੀ ਗੱਲ ਨਹੀਂ ਕੀਤੀ। ਮੈਂ ਤੇ ਘੜੀ ਆ ਕੇ ਗਈ ਤੇਰੀ ਕੁੜੀ ਨੂੰ ਵੇਖਣ, ਉਹਨੇ ਤੇ ਜਿੰਨੀ ਰਾਮ ਘੜੀ, ਮੇਰਾ ਤੇ ਕਿਤੇ ਸਿਰ ਪੀੜ ਕਰਨ ਡਿਆ। ਘੁੱਟ ਚਾਹ ਹੁਣ ਤੂੰ ਕਹੀ ਆ ਬਣਾ ਚਾਹ, ਕਿਤੇ ਚਾਹ ਨਹੀਂ ਘੁੱਟ ਪੁੱਛੀ। ਜੋ ਘਰ ਦੀ ਹਿਸਟਰੀ ਸਾਰੀ ਮੈਨੂੰ ਦੱਸਤੀ, ਇੰਨੀਆਂ ਤੇਰੀਆਂ ਚੁਗਲੀਆਂ ਕਰ ਕੀਤੀਆਂ, ਮੇਰੀ ਜਠਾਣੀ ਆ, ਮੇਰੀ ਜਠਾਣੀ ਆ, ਤੇ ਤੂੰ ਤੇ ਪੁੱਤ ਕਿਤੇ ਮੂੰਹੋਂ ਹੀ ਨਹੀਂ ਫੁੱਟਦੀ। ਤੂੰ ਤੇ ਚੰਗੀ ਬੜੀ ਆ, ਉਹਨੂੰ ਨਾ ਥੋੜਾ ਕੱਸ ਕੇ ਰੱਖ।
ਆਂਟੀ, ਚੁਗਲੀਆਂ ਸਿਮਰਤ ਨੇ ਕੀਤੀਆਂ?
ਉਹ ਬੜੀ ਲੈ ਤੇ ਤੈਨੂੰ ਭੋਲੀ ਦੀਦੀ ਆ, ਉਹਨੂੰ ਕੱਸ ਕੇ ਰੱਖ ਪੁੱਤ। ਹੁਣ ਪੁੱਤ ਹੈ ਤੇ ਤੁਹਾਡਾ ਘਰ ਹੀ ਆ, ਤੇ ਤੈਨੂੰ ਮੈਂ ਕੀ ਹਿਸਟਰੀ ਗੱਲ ਸਾਰੀ ਦੱਸਾਂ ਪੁੱਤ। ਆਂਦੇ ਆ ਅਸੀਂ ਸਾਰੀ ਤਨਖਾਹ ਲਿਆਉਂਦੇ ਦੋਵੇਂ ਜੀ, ਉਹ ਵੀ ਲਿਆਉਂਦਾ, ਮੈਂ ਵੀ ਪਹਿਲਾਂ ਤੋਂ ਹੀ ਉਹ ਦਿੰਦਾ। ਹੁਣ ਦੋਵੇਂ ਜੀਆਂ ਦੀ ਤਨਖਾਹ ਮੇਰਾ ਜੇਠ ਫੱਬ ਕੇ ਬਹਿ ਜਾਂਦਾ ਸੋਫੇ ਤੇ। ਜਿੱਦਣ ਤਨਖਾਹ ਆਉਣੀ ਆ, ਪਹਿਲੀ ਤਰੀਕ ਹੁੰਦੀ ਜਿੱਦਣ, ਸਾਰੀ ਸਮੇਟ ਕੇ ਬਹਿ ਜਾਂਦਾ, ਆਪਣੇ ਮਰਜ਼ੀ ਨਾਲ ਖਰਚਾ ਕਰਦਾ। ਆਉਂਦੀ ਸਾਡੇ ਕੋਲ ਤੇ ਕਿਤੇ ਧੇਲਾ ਨਹੀਂ ਰਹਿਣ ਦਿੰਦਾ ਵੀ ਸਕੂਟਰੀ 'ਚ ਤੇਲ ਵੀ ਪਵਾ ਲਈਏ, ਉਹ ਵੀ ਮੰਗ ਕੇ ਪਵਾਉਣਾ ਪੈਂਦਾ। ਸੁਣ ਲਈ ਮੇਰੀ ਗੱਲ ਹੁਣ?
ਸਿਮਰਤ, ਸਿਮਰਤ, ਰਹਿਣ ਦੇ ਚਾਹ, ਇੱਧਰ ਆ ਜਾ ਤੂੰ, ਬਾਅਦ ਚ ਬਣਾਉਣੇ ਆ ਚਾਹ।
ਪੁੱਤ ਨੂੰ ਚਾਹ ਬਣਾਉਣ ਦੇ ਘੁੱਟ, ਘੰਟਾ ਹੋ ਗਿਆ ਮੈਂ ਆਈ ਨੂੰ, ਮੇਰਾ ਤਾਂ ਸਿਰ ਵੀ ਦੁਖਣ ਡਿਆ ਪਿਆ। ਮੈਂ ਤਾਂ ਪੁੱਤ ਤੇਰੇ ਭਲੇ ਵਾਸਤੇ ਹੀ ਆਨੀ ਹਾਂ।
ਆਂਟੀ, ਕੋਈ ਗੱਲ ਨਹੀਂ, ਤੁਹਾਨੂੰ ਚਾਹ ਪਾਣੀ ਵਧੀਆ ਤਰ੍ਹਾਂ ਪਿਆਵਾਂਗੇ। ਮੈਂ ਸੋਚਣੀ ਸਿਮਰਤ ਹੁਣ ਆ ਜਾ ਬਹੁ, ਬਹਿ ਜਾ, ਗਰਮੀ ਬੜੀ ਆ ਜੇ।
ਹਾਂ ਹਾਂਜੀ ਦੀਦੀ। ਦਸ ਮਿੰਟ ਰੁਕ ਜਾਣੇ, ਉਹਨੇ ਉਬਾਲਾ ਆਈ ਨਾ, ਮੈਂ ਚਾਹ ਲੈ ਆਉਣੀ ਨਾਲ ਹੀ।
ਕੋਈ ਗੱਲ ਨਹੀਂ, ਪਿਆ ਦਿੰਨੇ ਆਂਟੀ ਨੂੰ ਵਧੀਆ ਜੀ ਚਾਹ ਬਣਾ ਕੇ ਆਪਾਂ।
ਹਾਂਜੀ।
ਹਾਂ ਆਂਟੀ, ਤੁਸੀਂ ਕੀ ਕਹਿੰਦੇ ਪਏ ਸੀ?
ਮੈਂ ਪੁੱਤ ਕੁਛ ਵੀ ਨਹੀਂ ਕਿਹਾ।
ਕੀ ਆ? ਕੀ ਹੈ ਦੀਦੀ?
ਮੈਂ ਤਾਂ ਕੋਈ ਗੱਲ ਹੀ ਨਹੀਂ ਕੀਤੀ। ਮੈਂ ਤੇ ਆਵੇ ਤੁਹਾਨੂੰ ਮਿਲਣ ਆਈ ਹਾਂ ਤੇ ਤੁਹਾਂ ਤੇ ਉਹ ਚਾਹ ਘੁੱਟ ਜਿਹੜੀ ਬਣਾਉਣੀ ਉਹ ਵੀ ਨਹੀਂ ਬਣਾਈ, ਤੈਨੂੰ ਅੰਦਰ ਸੱਦ ਲਿਆ। ਮੈਂ ਤੇ ਪੁੱਤ ਐ ਮੂੰਹ ਕੋਈ ਨਹੀਂ, ਮੈਂ ਤਾਂ ਕੋਈ ਗੱਲ ਹੀ ਨਹੀਂ ਕੀਤੀ।
ਆਂਟੀ, ਤੁਸੀਂ ਚੰਗੇ ਲੱਗਦੇ ਹੋ, ਸਿਆਣੇ ਬਿਆਣੇ ਆ ਕੁਛ ਕਰਦੇ?
ਭੈਣਾ, ਮੈਂ ਕੀ ਕੀਤਾ? ਮੈਂ ਤਾਂ ਕੁਛ ਵੀ ਨਹੀਂ ਕੀਤਾ।
ਤੁਸੀਂ ਤੇ ਉਹ ਕੁਛ ਕਰ ਦਿੱਤਾ, ਪੂਰਾ ਘਰ ਸਾਰਾ ਪੂਰਾ ਐ ਪੂਰਾ ਸਕੀਮ ਬਣਾ ਕੇ ਆਏ ਜੇ ਕਿ ਅੱਜ ਮੈਂ ਪਾੜ ਕੇ ਹੀ ਆਉਂਗੀ, ਇਕੱਠੀਆਂ ਨਹੀਂ ਰਹਿਣ ਦਿੰਦੀ। ਐਦਾਂ ਆਂਟੀ ਚੰਗਾ ਨਹੀਂ ਲੱਗਦਾ।
ਲੈ ਨਾਲੇ ਤੇਰੀ ਮੈਂ ਕੁੜੀ ਕੋਠੇ ਤੋਂ ਵੇਖੀ ਰੋਂਦੀ ਤੇ ਆਈ, ਤੇ ਨਾਲੇ ਮੈਂ ਦੱਸਿਆ, ਤੇ ਨਾਲੇ ਤੂੰ ਗਾੜੀ ਹੋਰ ਹੀ ਮੈਨੂੰ ਗੱਲਾਂ ਸੁਣਾਉਣ ਲੱਗੀ।
ਕਦੋਂ ਆਂਟੀ ਜੀ?
ਮੈਂ ਤਾਂ ਪੁੱਤ ਐ ਮੂੰਹ ਕੋਈ ਗੱਲ ਹੀ ਨਹੀਂ, ਮੈਂ ਤਾਂ ਕਿਸੇ ਦੀ ਚੁਗਲੀ ਕੀਤੀ ਨਹੀਂ।
ਕਦੋਂ ਆਂਟੀ ਜੀ? ਕਾਸ਼ਵੀ ਤੇ ਕੋਠੇ ਤੋਂ ਉੱਪਰ ਗਈ ਨਹੀਂ, ਕਾਸ਼ਵੀ ਤੇ ਮੇਰੇ ਨਾਲ ਨੀਚੇ ਖੇਡਣ ਦੀ ਸੀ।
ਹੁਣ ਆਂਟੀ ਕਹਿੰਦੇ ਆ ਕਿ ਕਾਸਵੀ ਉੱਪਰ ਰੋਂਦੀ ਪਈ ਸੀ ਬਹੁਤ ਜ਼ਿਆਦਾ, ਤੇ ਇਹ ਦੋਵੇਂ ਜੀ ਇੱਥੇ ਡਏ ਛੱਲੀਆਂ ਖਾਣ ਮਜੇ ਨਾਲ ਬੈਠੇ।
ਨਹੀਂ ਦੀਦੀ। ਨਹੀਂ ਦੀਦੀ, ਤੁਹਾਡੇ ਜਾਣ ਤੋਂ ਬਾਅਦ ਸਾਹਿਲ ਉਸੇ ਟਾਈਮ ਤੇ ਚਲ ਗਏ ਸੀ।
ਸਿਮਰਤ, ਮੈਨੂੰ ਨਾ ਤੂੰ ਦੱਸ, ਮੈਨੂੰ ਸਾਰਾ ਪਤਾ ਵਾ। ਜਿਹੜੇ ਆ ਲੋਕ ਹੁੰਦੇ ਆ ਨਾ, ਇਹ ਇਦਾਂ ਹੀ ਕਹਿੰਦੇ ਆ ਕਿ ਦੋਵੇਂ ਜਣੀਆਂ ਕਿੱਦਾਂ ਇੱਕ ਥਾਂ ਰਹਿਣ ਡਈਆਂ ਵਾ। ਬਰਦਾਸ਼ਤ ਨਹੀਂ ਹੁੰਦਾ ਨਾ ਲੋਕਾਂ ਕੋਲੋਂ, ਇਕੱਠੀਆਂ ਹੱਸਦੀਆਂ ਖੇਡਦੀਆਂ ਕਿ ਕੋਈ ਸਿਆਣਾ ਵੀ ਨਹੀਂ ਘਰ ਹੈਗਾ।
ਇਹ ਕਿੱਦਾਂ ਇਹਨਾਂ ਦੀ ਨਿਭੀ ਜਾਣ ਡਈ ਆ? ਤੁਸੀਂ ਆਂਟੀ ਸਮਾਂ ਆਣ ਕੇ ਸਾਨੂੰ ਸਮਝਾਉਣਾ ਚਾਹੀਦਾ ਵਾ ਕਿ ਨਿਆਣੀਆਂ ਸਿਆਣੀਆਂ ਵਾ, ਕਿ ਚ- ਰਲ ਮਿਲ ਕੇ ਰਹੋ, ਵਧੀਆ ਪਿਆਰ ਨਾਲ ਰਿਹਾ ਕਰੋ। ਪਰ ਨਾ, ਤੁਸੀਂ ਤੇ ਸਾਡਾ ਘਰ ਪੂਰਾ ਪਾੜਨ ਤੇ ਤੋਲੇ ਜੇ। ਮੈਨੂੰ ਅਲੱਗ ਚੁੱਕਣਾ ਦੇਣ ਡਏ ਜੇ, ਉਹਨੂੰ ਅਲੱਗ ਚੁੱਕਣਾ ਦੇਣ ਡਏ ਜੇ। ਜੇ ਕਾਸ਼ਵੀ ਦੀ ਗੱਲ ਆ ਨਾ, ਕਾਸ਼ਵੀ ਮੇਰੇ ਨਾਲੋਂ ਜਦ ਵੱਧ ਪਿਆਰ ਆਪਣੀ ਚਾਚੀ ਨਾਲ ਕਰਦੀ ਆ, ਉਹਦੇ ਨਾਲ ਹੀ ਹੱਸਦੀ ਆ, ਖੇਡਦੀ ਆ। ਹੁਣ ਮੇਰੇ ਕੋਲ ਦੁਪਹਿਰੇ ਅੱਜ ਤੱਕ ਨਹੀਂ ਕਦੀ ਉਹ ਸੁੱਤੀ, ਤੇ ਹੁਣ ਵੇਖੋ ਕਿੰਨੇ ਆਰਾਮ ਨਾਲ ਐ ਕਿਤੇ ਰਿਲੈਕਸ ਹੋ ਕੇ ਸੁੱਤੀ ਹੋਈ ਆ। ਤੁਸੀਂ ਕਿੱਦਾਂ ਕਹਿਤਾ ਕਿ ਉੱਪਰ ਛੱਤ ਤੇ ਰੋਣ ਡਈ ਆ? ਮੈਂ ਮੰਨ ਹੀ ਨਹੀਂ ਸਕਦੀ ਆ ਗੱਲਾਂ।
ਨਾ ਨਾ ਪੁੱਤ, ਤੁਹਾਨੂੰ ਭੁਲੇਖਾ ਪਿਆ ਵਾ। ਮੈਂ ਤੇ ਉਹ ਗਵਾਂਢੀਆਂ ਦੇ ਅਹ, ਘਰ ਦੀ ਗੱਲ ਕਰਨ ਡਈ ਆਂ ਵੀ ਉਹਨਾਂ ਦਾ ਨਿਆਣਾ ਰੋ। ਤੁਹਾਡੀ ਤੇ ਪੁੱਤ ਮੈਂ ਕੋਈ ਗੱਲ ਹੀ ਨਹੀਂ ਕੀਤੀ।
ਬਸ ਕਰੋ ਆਂਟੀ, ਬਸ ਕਰੋ। ਅਸੀਂ ਇੰਨੀਆਂ ਨਿਆਣੀਆਂ ਵੀ ਨਹੀਂ ਆ ਜਿੰਨੀਆਂ ਤੁਸੀਂ ਸਮਝਦੇ ਪਏ ਜੇ। ਤਾਂ ਹੀ ਕਹਿੰਦੇ ਆ ਸਿਆਣੇ ਕਿ ਘਰ 'ਚ ਨਾ ਕੋਈ ਸਿਆਣਾ ਜ਼ਰੂਰ ਹੋਣਾ ਚਾਹੀਦਾ ਵਾ। ਕਹਾਵਤ ਸੁਣੀ ਆ ਨਾ, ਜਿਸ ਕੋਈ ਸਿਆਣਾ ਹੋਵੇ ਘਰ ਤੇ ਗਵਾਂਢੀਆਂ ਨੂੰ ਹੋਵੇ ਡਰ। ਗੱਲ ਕਰਨ ਲੱਗੇ ਸੌ ਵਾਰੀ ਸੋਚਣ ਵੀ ਅਸੀਂ ਗੱਲ ਕਰਨ ਲੱਗੇ ਆ। ਪਰ ਨਾ ਆਏ ਆਪਾਂ ਚੁੱਕ ਕੇ ਮੂੰਹ ਤੇ ਗੱਲਾਂ ਕਰਨ ਡੈ ਪਏ, ਅਗਲੇ ਦਾ ਘਰ ਤੋੜਨ ਡੈ ਪਏ। ਸਿਆਣੇ ਬਿਆਣੇ ਉਹ ਘਰ ਗੋ ਜੋੜਨ ਦੀ ਗੱਲਾਂ ਗੱਲਾਂ ਕਰੋ, ਤੁਸੀਂ ਤੇ ਗੱਲਾਂ ਤੋੜਨ ਦੀਆਂ ਕਰਨ ਦੇ ਜੇ।
ਆਂਟੀ ਜੀ, ਤੁਸੀਂ ਤੇ ਇਹ ਸੋਚਿਆ ਹੋਣਾ ਕਿ ਸਾਡੀ ਕਿਹੜਾ ਕੋਈ ਸੱਸ ਹੈਗੀ ਆ, ਨਿਆਣੀਆਂ ਹੈਗੀਆਂ ਵਾ। ਤੁਹਾਨੂੰ ਮੈਂ ਤੁਹਾਡੀ ਜਾਣਕਾਰੀ ਦੱਸ ਦਿੱਤਾ ਜਾਵੇ, ਇਹ ਮੇਰੀ ਸੱਸ ਵੀ ਆ, ਮੇਰੀ ਭੈਣ ਵੀ ਆ ਤੇ ਮੇਰੀ ਜਠਾਣੀ ਵੀ ਆ। ਮੈਂ ਇਹਨਾਂ ਨੂੰ ਸਭ ਤੋਂ ਉੱਚਾ ਦਰਜਾ ਦਿੱਤਾ ਵਾ। ਤੁਸੀਂ ਜਿੰਨੀਆਂ ਮੈਨੂੰ ਗੱਲਾਂ ਕੀਤੀਆਂ ਨਾ, ਮੈਂ ਸਾਰਾ ਸੁਣਨ ਤੇ ਬੜਾ ਧਿਆਨ ਨਾਲ ਦਈ, ਪਰ ਜਿੰਨੀਆਂ ਵੀ ਤੁਸੀਂ ਗੱਲਾਂ ਕੀਤੀਆਂ ਸਾਰੀਆਂ ਮੇਰੇ ਸਿਰ ਦੇ ਉੱਪਰੋਂ ਲੰਘਣ ਆ, ਕਿਉਂਕਿ ਮੈਨੂੰ ਤੁਹਾਡਾ ਵੀ ਪਤਾ ਵਾ ਤੇ ਇਹਨਾਂ ਦਾ ਵੀ ਪਤਾ ਵਾ। ਮੈਂ ਬਸ ਤੁਹਾਨੂੰ ਵੇਖਣਾ ਚਾਹੁੰਦੀ ਕਿ ਤੁਸੀਂ ਕਿੱਥੋਂ ਤੱਕ ਗਿਰ ਸਕਦੇ ਇਹ ਚੀਜ਼ਾਂ ਸਮਝਾਉਣ 'ਚ।
ਸਿਮਰਤ, ਸ਼ੁਕਰ ਹੈ ਤੂੰ ਮੈਨੂੰ ਇੰਨਾ ਅੰਡਰਸਟੈਂਡ ਤੇ ਕੀਤਾ।
ਦੀਦੀ, ਅੰਡਰਸਟੈਂਡ ਤਾਂ ਕਿਉਂ ਨਾ ਕਰਾਂ? ਸਾਰੀ ਦਿਹਾੜੀ ਤੁਸੀਂ ਮੇਰੇ ਕੋਲ ਰਹਿੰਦੇ ਜੇ, ਮੈਨੂੰ ਪਤਾ ਤੁਸੀਂ ਕਿੱਦਾਂ ਦੇ ਜੇ। ਆ ਨਾਲੇ ਜਿਹੜੇ ਲੋਕੀ ਗਵਾਂਢੀਆਂ ਦੇ ਪਿੱਛੇ ਲੱਗ ਕੇ ਆਪਣਾ ਘਰ ਬਰਬਾਦ ਕਰ ਲੈਂਦੇ ਆ, ਤੇ ਇਦਾਂ ਹੀ ਥੋੜੀ ਕੋਈ ਗੱਲ ਹੁੰਦੀ। ਨਾਲੇ ਇਹ ਤੇ ਬਸ ਨਾ ਕਹਿੰਦੇ ਨਾ ਘਰ ਪਾੜਨ ਵਾਲੀ ਗੱਲ ਆ ਕਿ ਜਿਹੜੇ ਚਾਰ ਕੁ ਮਿੰਟ ਲਾਉਂਦੇ ਨਹੀਂ, ਅਜੇ ਲਾਗੇ ਆ ਕੇ ਬੈਠੇ ਤੇ ਉਹਨਾਂ ਦੇ ਮਗਰ ਲੱਗ ਜਾਂਦੇ ਆ। ਨਾਲੇ ਮੈਨੂੰ ਤੁਹਾਡਾ ਵੀ ਪਤਾ ਸੀ ਤੇ ਉਹਨਾਂ ਦੇ ਪਤਾ ਸੀ ਕਿ ਉਹ ਕਿੱਥੋਂ ਤੱਕ ਗਿਰ ਸਕਦੇ ਸੀ।
ਸਿਮਰਤ, ਇਦਾਂ ਦੇ ਚਾਂਸ ਨਾ ਹੋਰ ਵੀ ਬਹੁਤ ਆਉਣੇ ਆ, ਕਿਉਂਕਿ ਸਾਡੀ ਸੱਸ ਮਾਂ ਨਹੀਂ ਘਰ ਹੈਗੀ। ਇਸ ਕਰਕੇ ਸਾਨੂੰ ਦੋਵਾਂ ਨੂੰ ਸੰਭਲ ਕੇ ਰਹਿਣਾ ਪੈਣਾ ਵਾ। ਆਪਸ 'ਚ ਦੋਵਾਂ ਨੂੰ ਕੋਈ ਵੀ ਗੱਲ ਹੁੰਦੀ ਹੈ ਨਾ, ਇੱਕ ਦੂਜੇ ਨਾਲ ਸ਼ੇਅਰ ਕਰਿਆ ਕਰ। ਜੋ ਕੋਈ ਵੀ ਗੱਲ ਆ, ਗੁੱਸਾ ਕੋਈ ਨਹੀਂ ਮਨ 'ਚ ਰੱਖਣਾ। ਹੁਣ ਜਿੱਦਾਂ ਆਂਟੀ ਆਏ ਸੀਗੇ, ਤੈਨੂੰ ਗੱਲਾਂ ਕਰ ਗਏ, ਮੈਨੂੰ ਪਤਾ ਵਾ ਕਿੰਨੀਆਂ ਗੱਲਾਂ ਕਿਨੇ ਉਹੀ ਗੱਲਾਂ ਕਰਕੇ ਗਏ ਨਾ ਜਿੱਦਾਂ ਲੋਕੀ ਆਮ ਕਰਦੇ ਹੀ ਆ।
ਹਾਂਜੀ।
ਤੇ ਜੇ ਤੂੰ ਉਹੋ ਜਿਹੀ ਹੁੰਦੀ ਤੇ ਸਾਡਾ ਤੇ ਘਰ ਪਾਟਿਆ ਹੀ ਪਾਟਿਆ ਸੀਗਾ। ਦੋ ਜੀ ਆ ਆਪਾਂ, ਹੁਣ ਸਾਹਿਲ ਆ, ਆਪਾਂ ਵਾਂ, ਤੂੰ ਆ, ਕਿੰਨੇ ਕੁ ਜਣੇ ਆਪਾਂ ਕਿਤੇ। ਜੇ ਆਪਾਂ ਵੀ ਖੇਰੂ ਖੇਰੂ ਹੋ ਜਾਂਗੇ ਤੇ ਕੁਛ ਫੇਰ ਰਹਿ ਕੀ ਜਾਣਾ ਵਾ ਪਿੱਛੇ?
ਸਹੀ ਗੱਲ ਆ ਦੀਦੀ।
ਇਸ ਕਰਕੇ ਆਪਾਂ ਨਾ ਕਦੀ ਵੀ ਕਿਸੇ ਦੀ ਗੱਲ ਤੇ ਮਗਰ ਲਾ ਕੇ ਤੇ ਲੜਨਾ ਨਹੀਂ ਆ।
ਹਾਂਜੀ ਦੀਦੀ।
ਉਹ ਵੇਲਾ ਭੱਜ ਗਏ। ਆਂਟੀ ਜੀ, ਚਾਹ ਨਹੀਂ ਪੀਣੀ?
ਨਾ ਭੈਣੇ, ਤੁਹਾਡੀ ਚਾਹ ਤੁਹਾਨੂੰ ਹੀ ਲਾਚੀਆਂ ਵਾਲੀ ਮੁਬਾਰਕ ਹੋਵੇ, ਤੁਸੀਂ ਦੋਵੇਂ ਜਣੀਆਂ ਪੀਓ, ਮੈਂ ਚੱਲੀ।